ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਆਦਿ ਗੁਰੈ ਨਮੈ, ਜੁਗਾਦਿ ਗੁਰੈ ਨਮੈ, ਸਤਿਗੁਰੈ ਨਮੈ, ਸ੍ਰੀ ਗੁਰਦੇਵਾੈ ਨਮੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ, ਆਪ ਜੀ ਭਾਗਾਂ ਵਾਲੇ ਹੋ, ਗੁਰਬਾਣੀ ਨਾਲ ਜੁੜਦੇ ਹੋ, ਕਥਾ ਨਾਲ ਜੁੜਦੇ ਜੁੜਦੇ ਹੋ। ਇਹੀ ਵੱਡਮੁੱਲਾ ਸਮਾਂ ਹੈ, ਇਹੀ ਵੱਡਿਆਂ ਭਾਗਾਂ ਵਾਲੇ ਹਨ। ਮਹਾਰਾਜ ਨੇ ਇਹਨਾਂ ਨੂੰ ਵਡਭਾਗੀ ਸਾਧ ਸੰਗਤ ਪਾਏ, ਭਾਗਹੀਣ ਭਰਮ ਚੋਟਾਂ ਖਾਏ। ਇਹ ਸਾਧ ਸੰਗਤ ਕਰਨੀ ਹੈ, ਕਥਾ ਵਾਰਤਾ ਸੁਣ ਕੇ ਗੁਰੂ ਦੇ ਚਰਨਾਂ ਨਾਲ ਪੱਕੇ ਤੌਰ ਤੇ ਲੱਗ ਜਾਣਾ। ਇਹ ਨਹੀਂ ਇੱਧਰੋਂ ਸੁਣੀ ਤੇ ਇੱਧਰੋਂ ਕੱਢ ਦਿੱਤੀ, ਨਹੀਂ ਭਾਈ, ਇਹ ਖਜ਼ਾਨਾ ਭਰਪੂਰ ਕਰਨਾ ਹੈ। ਬੈਂਕ ਬੈਲੈਂਸ ਜਿੱਦਾਂ ਬਣਾਉਂਦੇ ਹੋ ਨਾ, ਸਾਰਾ ਧਨ ਕਮਾ ਕਮਾ ਕੇ ਬੈਂਕਾਂ 'ਚ ਜਮ੍ਹਾਂ ਕਰਕੇ ਆਪਣੇ ਆਉਣ ਵਾਲੀਆਂ ਪੀੜ੍ਹੀਆਂ ਦੇ ਵੀ ਕੁਛ ਸੋਚਦੇ ਹੋ ਕਿ ਉਹਨਾਂ ਲਈ ਵੀ ਕੁਛ ਛੱਡ ਜਾਈਏ, ਪਰ ਨਹੀਂ ਪਿਆਰਿਓ, ਆਹ ਵੀ ਧਨ ਜ਼ਰੂਰ ਕਮਾਈ ਕਰਨੀ ਹੈ। ਇਹ ਧਨ ਨੂੰ ਵੀ ਇਸ ਹਿਰਦੇ ਰੂਪੀ ਖਜ਼ਾਨੇ ਵਿੱਚ ਜਮ੍ਹਾਂ ਕਰਨਾ, ਇਸ ਮਸਤਕ ਵਿੱਚ ਜਮ੍ਹਾਂ ਕਰਨਾ। ਜਿੰਨੀ ਗੁਰਬਾਣੀ ਯਾਦ ਹੁੰਦੀ ਹੈ ਕਰ ਲੈਣੀ, ਕਿਉਂਕਿ ਕਈ ਵਾਰੀ ਰਾਹ ਪੈਂਡੇ ਵਿੱਚ ਕੋਈ ਸਾਧਨ ਨਹੀਂ ਹੁੰਦਾ। ਜਿਹੜੀ ਬਾਣੀ ਸਾਨੂੰ ਸਮਝੀ ਹੋਈ ਸਾਡੇ ਹਿਰਦੇ ਵਿੱਚ ਵਸੀ ਹੋਏਗੀ, ਉਹ ਜਿੱਥੇ ਮਰਜ਼ੀ ਬੈਠ ਕੇ ਆਪਾਂ ਪੜ੍ਹ ਸਕਦੇ ਹਾਂ। ਸੋ ਪਿਆਰੀ ਸਾਧ ਸੰਗਤ ਜੀ, ਇਸ ਕਰਕੇ ਮਹਾਰਾਜ ਕੱਲ੍ਹ ਕਹਿੰਦੇ ਸੀ, ਸੋ ਕਿਉ ਮਨੋ ਵਿਸਾਰੀ। ਕਹਿੰਦੇ ਇਹ ਕਹੇ ਨਾਨਕ, ਇਹ ਐਡਾ ਵੱਡਾ ਦਾਤਾ, ਤੂੰ ਉਹਨੂੰ ਦਿਲੋਂ ਕਿਉਂ ਭੁਲਾਇਆ ਜਾਏ, ਕਿਉਂ ਉਹਨੂੰ ਭੁਲਾਇਆ ਵੀ ਦਿਲੋਂ? ਮਹਾਰਾਜ ਕਹਿੰਦੇ, ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ। ਜਿਸ ਤਰ੍ਹਾਂ ਦੀ ਅੱਗ ਗਰਭ ਵਿੱਚ ਹੈ ਨਾ, ਕਹਿੰਦੇ ਉਹੋ ਜਿਹੀ ਮਾਇਆ ਬਾਹਰ ਹੈ। ਇੱਕ ਅਗਨ ਦਾ ਕੁੰਡ ਜਿਹੜਾ ਹੈ, ਜਿੱਥੇ ਪੁੱਠੇ ਲਟਕੇ ਸੀ, ਨਰਕ ਕੁੰਡ, ਅਗਨ ਦਾ ਸਾਗਰ, ਉੱਥੇ ਇਹ ਪੁੱਠਾ ਲਟਕਿਆ ਸੀ। ਕਹਿੰਦੀ ਜਿੱਦਾਂ ਦਾ ਉਹ ਅੱਗ ਦਾ ਸਾਗਰ ਸੀ ਨਾ, ਇਸੇ ਤਰੀਕੇ ਤੈਸੀ ਬਾਹਰ ਮਾਇਆ। ਕਹਿੰਦੇ ਜਦੋਂ ਬਾਹਰ ਨਿਕਲਦਾ ਨਾ, ਫਿਰ ਉਹ ਹੀ ਉੱਦਾਂ ਦੀ ਹੀ ਅੱਗ ਬਾਹਰ ਹੈ, ਉਹੀ ਜਿਹੀ ਮਾਇਆ ਬਾਹਰ ਵੀ ਹੈ। ਜਿੱਦਾਂ ਗਰਭ ਵਿੱਚ ਸੀ, ਉਤੋਂ ਬਾਹਰ ਵੀ ਆਇਆ ਤੇ ਬਾਹਰ ਵੀ ਉਹੀ ਮਿਲੀ ਹੈ। ਮਾਇਆ ਅਗਨ ਸਭ ਏਕੋ ਜਿਹੀ, ਕਰਤੇ ਖੇਲ ਰਚਾਇਆ। ਮਾਇਆ ਤੇ ਅੱਗ ਦੋਵੇਂ ਇੱਕੋ ਹੀ ਰੂਪ ਹਨ ਪਿਆਰੀ ਸਾਧ ਸੰਗਤ, ਇਸ ਵਿੱਚ ਕੋਈ ਫਰਕ ਨਹੀਂ ਹੈ, ਇਹ ਇੱਕੋ ਹੀ ਰੂਪ ਹੈ। ਇਹ ਮਾਇਆ ਜਿਹੜੀ ਹੈ ਨਾ, ਮਾਇਆ ਸਾਨੂੰ ਸਭ ਕੁਝ ਭੁਲਾ ਦਿੰਦੀ ਹੈ। ਰੱਬ ਦਾ ਵਡਮੁੱਲਾ ਕੀਮਤੀ ਨਾਮ ਪੁੱਤਰਾਂ ਧੀਆਂ ਵਿੱਚ ਜਿਹੜੇ ਜੁੜਦਾ ਨਾ, ਮਹਾਰਾਜ ਕਹਿੰਦੇ ਨੇ ਇਹ ਜੋ ਕੁਛ ਤੁਹਾਨੂੰ ਸਾਰੀ ਉਮਰ ਜਦੋਂ ਆਪਾਂ ਅੰਮ੍ਰਿਤ ਛਕਦੇ ਹਾਂ, ਸਾਨੂੰ ਦਾਤ ਬਖਸ਼ਿਸ਼ ਹੁੰਦੀ ਹੈ, ਮਿਲਦੀ ਹੈ ਸਾਨੂੰ। ਫਿਰ ਇੱਕ ਹੋਮਵਰਕ ਦਿੰਦੇ ਨੇ ਗੁਰੂ ਕੇ ਪਿਆਰੇ ਪੰਜ ਸਿੰਘ ਸਾਹਿਬਾਨ, ਕਹਿੰਦੇ ਨੇ ਭਾਈ ਅੱਜ ਤੋਂ ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਸਵੇਰੇ ਉੱਠ ਕੇ ਅੰਮ੍ਰਿਤ ਵੇਲੇ ਇਸ਼ਨਾਨ ਕਰਨਾ। ਇਸ਼ਨਾਨ ਤੋਂ ਉਪਰੰਤ ਫਿਰ ਕੀ ਕਰਨਾ? ਫਿਰ ਭਾਈ ਸਿਮਰਨ ਕਰਨਾ। ਸਿਮਰਨ ਕਰਕੇ ਫਿਰ ਪੰਜਾਂ ਬਾਣੀਆਂ ਦਾ ਨਿਤਨੇਮ ਨੇਮੀ ਕਰਨਾ ਹੈ। ਪੰਜ ਬਾਣੀਆਂ ਦਾ ਨਿਤਨੇਮ ਕਰਕੇ ਇਸ ਜੀਵਨ ਨੂੰ ਉਜਵਲ ਬਣਾਉਣਾ, ਸੱਚਾ ਸੁੱਚਾ ਬਣਾਉਣਾ ਹਮੇਸ਼ਾ ਵਾਸਤੇ। ਇਹ ਨਹੀਂ ਹੈਗਾ ਪਾਠ ਪੂਜਾ ਕਰੀ ਜਾਓ ਤੇ ਬਾਹਰ ਲੁੱਟ ਖੋਹ ਕਰੀ ਜਾਓ, ਨਾ ਭਾਈ, ਪਾਠ ਪੂਜਾ ਕਰਕੇ ਇਮਾਨਦਾਰੀ ਦਾ ਜੀਵਨ ਬਤੀਤ ਕਰਨਾ ਹੈ। ਕਿਸੇ ਦਾ ਹੱਕ ਨਹੀਂ ਖਾਣਾ, ਕਿਸੇ ਤੋਂ ਹੱਕ ਆਪਣਾ ਦੇਣਾ ਨਹੀਂ, ਛੱਡਣਾ ਨਹੀਂ, ਆਪਣਾ ਹੱਕ ਪ੍ਰਾਪਤ ਕਰੋ, ਦੂਜੇ ਦਾ ਦੂਜੇ ਨੂੰ ਦੇ ਦਿਓ। ਕਹਿੰਦੇ ਇਸ ਕਰਕੇ ਮਹਾਰਾਜ ਕਹਿੰਦੇ ਨੇ ਜਿਹੜਾ ਦੂਜੇ ਦਾ ਹੱਕ ਖਾਂਦਾ ਨਾ, ਜੇ ਹਿੰਦੂ ਹੈ ਤਾਂ ਉਹ ਜਿਹੜਾ ਨਾ ਗਾਂ ਖਾਣ ਦੇ ਬਰਾਬਰ ਹੈ, ਕਿਉਂਕਿ ਹਿੰਦੂ ਲੋਕ ਗਾਂ ਨੂੰ ਪੂਜਦੇ ਹਨ। ਅਤੇ ਜਿਹੜਾ ਮੁਸਲਮਾਨ ਹੈ ਉਹ ਸੂਰ ਨੂੰ ਸੂ ਸੂਰ ਦੇ ਮਾਸ ਤੋਂ ਨਫ਼ਰਤ ਕਰਦਾ ਹੈ ਬਈ। ਕਹਿੰਦੇ ਜਿਹੜਾ ਹਿੰਦੂ ਹੈ ਜੇ ਉਹ ਬੇਈਮਾਨੀ ਕਰਦਾ ਅਤੇ ਉਹਨੂੰ ਗਾਂ ਦੇ ਮਾਸ ਦੇ ਬਰਾਬਰ ਫਲ ਮਿਲਦਾ ਹੈ, ਅਤੇ ਜਿਹੜਾ ਇਹ ਮੁਸਲਮਾਨ ਹੈ ਉਹਨੂੰ ਭਾਈ ਸੂਰ ਖਾਣ ਬਰਾਬਰ ਹੈ। ਹੱਕ ਪਰਾਇਆ ਨਾਨਕਾ ਉਸ ਗਾਏ ਉਸ ਸੂਰ। ਇਸ ਕਰਕੇ ਇਹ ਜਿਹੜੀ ਹੈ ਨਾ, ਇਹ ਮਾਇਆ ਜਿਹੜੀ ਹੈ ਅਗਨ ਸਾਗਰ ਹੈ ਪਿਆਰੀ ਸਾਧ ਸੰਗਤ ਜੀ। ਇਸ ਕਰਕੇ ਇਹਦੇ ਪਿੱਛੇ ਨਹੀਂ ਲੱਗਣਾ, ਇਹਨੂੰ ਵਰਤਣਾ ਜ਼ਰੂਰ ਹੈ। ਲੋੜ ਹੈ ਨਾ, ਖਾਣਾ ਹੈ, ਇਹ ਸਰੀਰ ਜਿੰਦਾ ਰੱਖਣ ਲਈ ਖਾਣਾ ਪੀਣਾ ਜ਼ਰੂਰੀ ਹੈ। ਇਸ ਕਰਕੇ ਭਾਈ ਖਾਣ ਪੀਣ ਤੱਕ ਇਸ ਨੂੰ ਸੀਮਤ ਰੱਖਣਾ, ਇਹਦੇ ਵਿੱਚ ਮੋਹ ਨਹੀਂ ਲਾਉਣਾ। ਇਹਨਾਂ ਚੀਜ਼ਾਂ ਨੂੰ ਵਰਤਣ ਸਾਨੂੰ ਮਿਲਿਆ ਹੈ। ਘਰ ਵਿੱਚ ਰਸੋਈ ਜਾਂਦੇ ਹਾਂ, ਹਰ ਚੀਜ਼ ਸਾਨੂੰ ਵਰਤਣ ਲਈ ਮਿਲੀ ਆ, ਉਹ ਵਰਤ ਕੇ ਫਿਰ ਆਪਾਂ ਉੱਥੇ ਟਿਕਾ ਦਿੰਦੇ ਹਾਂ ਭਾਈ।
ਇਸੇ ਤਰੀਕੇ ਸਭ ਸੰਸਾਰ ਦੀਆਂ ਚੀਜ਼ਾਂ ਹਨ, ਵਰਤੋ ਜ਼ਰੂਰ, ਪਰ ਵਰਤ ਕੇ ਇਸ ਨੂੰ ਮੋਹ ਨਾ ਕਰੋ, ਇਸ ਵਿੱਚ ਲੀਨ ਨਾ ਹੋ ਜਾਓ ਵੀ ਇਹ ਤੋਂ ਬਗੈਰ ਮੈਂ ਹੁਣ ਜੀਂਦਾ ਨਹੀਂ ਹਾਂ। ਤੇ ਮਹਾਰਾਜ ਕਹਿੰਦੇ ਨੇ ਇਹ ਮਾਇਆ ਵੀ, ਮਾਇਆ ਤੇ ਅੰਦਰ ਦਾ ਸਾਗਰ ਇੱਕੋ ਜਿਹਾ ਹੀ ਹੈ। ਜੈਸੀ ਅਗਨ ਉਦਰ ਮੇ ਤੈਸੀ ਬਾਹਰ ਮਾਇਆ। ਕਹਿੰਦੇ ਮਾਇਆ ਅਗਨ ਸਭ ਇੱਕੋ ਜਿਹੀ, ਕਰਤੇ ਖੇਲ ਰਚਾਇਆ। ਇਹ ਉਸ ਪਰਮਾਤਮਾ ਦਾ ਖੇਲ ਹੈ, ਜੋ ਰਚਨਾ ਰਚੀ ਹੈ, ਖਿਲਾਰਾ ਪਸਾਰਾ ਹੈ। ਉਹ ਇਹ ਇਹ ਮਹਾਰਾਜ ਤਾਂ ਹੀ ਤਾਂ ਦਸਮ ਪਾਤਸ਼ਾਹ ਕਹਿੰਦੇ ਨੇ, ਮੈਂ ਹੂੰ ਪਰਮ ਪੁਰਖ ਕੋ ਦਾਸਾ, ਮੈਂ ਉਸ ਪਰਮੇਸ਼ਰ ਦਾ ਦਾਸ ਹਾਂ। ਤੇ ਕੀ ਹੈ, ਮੈਂ ਉਹਦੇ ਉਹਦਾ ਤਮਾਸ਼ਾ ਦੇਖ ਦੇਖ ਰਿਹਾ ਭਈ ਇਸ ਮਨੁੱਖ ਨੂੰ ਕਿਸ ਵਾਸਤੇ ਭੇਜਿਆ ਸੀ ਇਸ ਸੰਸਾਰ ਵਿੱਚ। ਇਹਨੂੰ ਤਾਂ ਨਾਮ ਜਪਣ ਲਈ ਭੇਜਿਆ ਸੀ, ਇਹ ਤੇ ਵੱਡ ਵੱਡੀਆਂ ਚੀਜ਼ਾਂ ਦੇ ਪਿੱਛੇ ਪਿਆ ਹੋਇਆ, ਉਹਦੀਆਂ ਬਣਾਈਆਂ ਹੋਈਆਂ ਵਸਤੂਆਂ ਦੇ ਪਿੱਛੇ ਪਿਆ ਹੈ। ਕਲਯੁਗੀ ਵਸਤੂਆਂ ਜੋ ਬਣਾਈਆਂ ਸੀ ਭਾਈ, ਇਹਨੂੰ ਵਸਤੂ ਪਿਆਰੀ ਹੈ, ਮਹਾਰਾਜ ਨਾਲ ਕੋਈ ਪਿਆਰ ਨਹੀਂ ਹੈ। ਉਹ ਕਹਿੰਦੇ ਮੈਂ ਤਮਾਸ਼ਾ ਦੇਖ ਰਿਹਾ ਭਾਈ, ਜਿਹਨੂੰ ਪਿਆਰ ਕਰਨਾ ਸੀ ਉਹਨੂੰ ਇਹ ਭੁੱਲ ਬੈਠਾ। ਇਹ ਕਰਤੇ ਦਾ ਖੇਲ ਹੈ, ਕਰਤੇ ਖੇਲ ਰਚਾਇਆ। ਕਹਿੰਦੇ ਜਾ ਤਿਸ ਭਾਣਾ ਮਨ, ਜਾ ਤਿਸ ਭਾਣਾ ਤਾਂ ਜੰਮਿਆ, ਪਰਵਾਰ ਭਲਾ ਪਾਇਆ। ਜਦੋਂ ਰੱਬ ਨੂੰ ਭਾਇਆ ਨਾ ਤਾਂ ਇਹ ਜੀਵ ਪੈਦਾ ਹੋਇਆ। ਜਾਂ ਤਿਸ ਭਾਣਾ ਤਾਂ ਜੰਮਿਆ, ਜਿਸ ਵੇਲੇ ਉਹਨੂੰ ਭਾਣਾ ਉਹਦੇ ਭਾਣੇ ਵਿੱਚ ਆਏ ਆ ਨਾ, ਜਿਹਨੂੰ ਜਦੋਂ ਉਹਨੂੰ ਚੰਗਾ ਲੱਗਿਆ ਉਹਨੂੰ ਉਦੋਂ ਸਾਨੂੰ ਸੰਸਾਰ ਵਿੱਚ ਭੇਜਿਆ। ਤੇ ਪਰਿਵਾਰ ਨੂੰ ਚੰਗਾ ਲੱਗਾ, ਪਰਿਵਾਰ ਨੂੰ ਬਹੁਤ, ਅੱਜ ਵੀ ਪਰਿਵਾਰ ਬੜਾ ਖੁਸ਼ ਹੈ, ਲੜਕਾ ਪੈਦਾ ਹੋਇਆ, ਲੜਕੀ ਪੈਦਾ ਹੋਈ ਹੈ, ਖੁਸ਼ੀਆਂ ਮਨਾਈਆਂ ਜਾ ਰਹੀਆਂ, ਲੱਡੂ ਵੰਡੇ ਜਾ ਰਹੇ। ਤੇ ਮਹਾਰਾਜ ਕਹਿੰਦੇ ਲਿਵ ਛੁੜਕੀ ਲੱਗੀ ਤ੍ਰਿਸ਼ਨਾ, ਪ੍ਰਭੂ ਤੋਂ ਬਿਰਤੀ ਟੁੱਟ ਗਈ, ਤ੍ਰਿਸ਼ਨਾ ਲੱਗ ਗਈ। ਬਾਹਰ ਆਇਆ ਨਾ, ਬਾਹਰ ਆਉਂਦਿਆਂ ਹੀ ਪ੍ਰਭੂ ਤੋਂ ਬਿਰਤੀ ਟੁੱਟੀ ਤੇ ਫਿਰ ਕੀ ਹੈ, ਰੋਂਦਾ ਕੁਰਲਾਉਂਦਾ ਹੈ। ਕਹਿੰਦੇ ਮਾਇਆ ਅਮਰ ਵਰਤਾਇਆ, ਇਹ ਮਾਇਆ ਦੇ ਮਾਇਆ ਨੇ ਹੁਕਮ ਵਰਤਾ ਦਿੱਤਾ। ਸਾਹਿਬ ਕਹਿੰਦੇ ਨੇ ਇਹ ਮਾਇਆ ਜਿਤ ਹਰ ਵਿਸਰੈ, ਮੋਹ ਉਪਜੈ ਭਾਉ ਦੂਜਾ ਲਾਇਆ।
ਇਹ ਮਾਇਆ ਮਾਇਆ ਇਹ ਹੈ ਜਿਸ ਤੋਂ ਹਰੀ ਵਿਸਰ ਜਾਂਦਾ ਹੈ। ਜਿਸ ਇਹ ਮਾਇਆ ਦੇ ਮੋਹ ਵਿੱਚ ਲਪਟ ਹੁੰਦਾ ਨਾ, ਤੇ ਇਸ ਨੂੰ ਹਰੀ ਪ੍ਰਮਾਤਮਾ ਵਾਹਿਗੁਰੂ ਵਿਛੜ ਜਾਂਦੇ ਨੇ। ਮੋਹ ਉਪਜੈ, ਕਹਿੰਦੇ ਮੋਹ ਪੈਦਾ ਹੁੰਦਾ ਹੈ ਤੇ ਦੂਜਾ ਇਹ ਦੂਜਾ ਇੱਗੀ ਲੱਗ ਜਾਂਦਾ, ਦੂਜੇ ਪਾਸੇ ਲੱਗ ਜਾਂਦਾ। ਸਾਹਿਬ ਫਰਮਾਉਂਦੇ ਨੇ, ਕਹੈ ਨਾਨਕ ਗੁਰ ਪ੍ਰਸਾਦੀ ਜਿਨਾ ਲਿਵ ਲਾਗੀ ਤਿਨ ਵਿਚੇ ਮਾਇਆ ਪਾਇਆ। ਕਹਿੰਦੇ ਕਹੈ ਨਾਨਕ, ਗੁਰੂ ਦੀ ਕਿਰਪਾ, ਗੁਰ ਪ੍ਰਸਾਦ ਭਾਵ ਗੁਰੂ ਦੀ ਕਿਰਪਾ। ਗੁਰੂ ਜੀ ਕਹਿੰਦੇ ਹਨ ਗੁਰੂ ਘਰ ਦੀ ਕਿਰਪਾ ਨਾਲ ਜਿਨ੍ਹਾਂ ਨੂੰ ਲਿਵ ਲੱਗੀ, ਜਿਹੜੇ ਪ੍ਰਮਾਤਮਾ ਦੇ ਨਾਲ ਜਿਨ੍ਹਾਂ ਨੇ ਲਿਵ ਲਾਈ, ਉਹ ਦੁਨੀਆ ਵਿੱਚ ਰਹਿੰਦੇ ਹੋਏ, ਮਾਇਆ ਸਾਗਰ ਵਿੱਚ ਰਹਿੰਦੇ ਹੋਏ, ਅੱਗ ਦੇ ਸਾਗਰ ਵਿੱਚ ਰਹਿੰਦੇ ਹੋਏ, ਕਹਿੰਦੇ ਉਹਨੇ ਉਹਨੇ ਮਾਇਆ ਦੇ ਵਿੱਚ ਰਹਿੰਦਿਆਂ ਹੋਇਆਂ ਤਿਨ ਵਿੱਚੇ ਮਾਇਆ ਪਾਇਆ। ਉਹਨੇ ਮਾਇਆ ਦੇ ਵਿੱਚ ਰਹਿੰਦਿਆਂ ਹੋਇਆਂ ਹੀ ਵੀ ਪ੍ਰਭੂ ਨੂੰ ਵਿਸਾਰਿਆ ਨਹੀਂ, ਵਿਸਾਰਿਆ ਨਹੀਂ ਤੇ ਹਰ ਵੇਲੇ ਪ੍ਰਭੂ ਨੂੰ ਯਾਦ ਰੱਖਦੇ ਹਨ। ਜਿੱਥੇ ਦੁਨਿਆਵੀ ਕਾਰਜ ਕਰਦੇ ਹਨ ਉੱਥੇ ਪ੍ਰਭੂ ਦਾ ਸਿਮਰਨ ਵੀ ਕਰਦੇ ਹਨ। ਜਿਨ੍ਹਾਂ ਲਿਵ ਲਾਗੀ ਤਿਨੀ ਵਿੱਚੇ ਮਾਇਆ ਪਾਇਆ। ਸੋ ਅੱਜ ਅਠਾਈਵੇਂ ਸ਼ਬਦ ਦੀ ਵਿਚਾਰ ਹੋ ਚੁੱਕੀ ਹੈ ਪਿਆਰੀ ਸਾਧ ਸੰਗਤ ਜੀ। ਸੋ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਵਾਰ-ਵਾਰ ਰੋਜ਼ ਬੇਨਤੀ ਕਰਦੇ ਹਾਂ ਪਿਆਰਿਓ, ਕਰਿਓ, ਕਰ ਦਿਓ, ਕਰੀ ਜਾਓ, ਵੱਧ ਤੋਂ ਵੱਧ ਕਰਾਓ, ਇਸ ਬਾਣੀ ਨੂੰ ਪਹੁੰਚਾ ਦਿਓ ਹਰ ਘਰ ਦੇ ਵਿੱਚ। ਜੋ ਆਪਦੇ ਸੰਗੀ ਸਾਥੀ, ਗੁਰ ਕਾ ਸ਼ਬਦ ਹਿਰਦੇ ਧਿਆਈ, ਸੰਗੀ ਸਾਥੀ ਸਗਲ ਤਰਾਈ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤੇ ਸਦਾ ਸੰਭਾਲੈ। ਸੋ ਪਿਆਰਿਓ, ਇਸ ਤਰ੍ਹਾਂ ਗੁਰੂ ਨੂੰ ਸੰਭਾਲਣਾ ਤੇ ਇਹ ਸੰਗੀ ਸਾਥੀਆਂ ਨੂੰ ਵੀ ਤਰਾਉਣਾ ਹੈ। ਸਾਧ ਸੰਗਤ ਜੀ, ਆਪਣੇ ਸੰਗੀ ਸਾਥੀਆਂ ਨੂੰ ਵੀ ਬਾਣੀ ਨਾਲ ਜੋੜਨਾ, ਸ਼ਬਦ ਨਾਲ ਜੋੜ ਕੇ ਉਹਨਾਂ ਦੇ ਉੱਤੇ ਵੀ ਮਹਾਰਾਜ ਦੀ ਕਿਰਪਾ ਹੋ ਜਾਵੇ। ਸੋ ਪਿਆਰਿਓ, ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ ਤੇ ਸ਼ੇਅਰ ਕਰੋ। ਆਓ ਫਤਿਹ ਗਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।